ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਇੱਕ ਵਾਰੀ ਫਿਰ ਤੋਂ ਗੁਰਿੰਦਰ। ਸੋ ਅੱਜ ਦੀ ਜਿਹੜੀ ਇਹ ਘਟਨਾ ਸੰਬੰਧ ਰੱਖਦੀ ਆ ਜੀ ਮਲੇਰਕੋਟਲੇ ਜ਼ਿਲ੍ਹੇ ਦੇ ਨਾਲ। ਮਲੇਰਕੋਟਲੇ ਦੇ ਵਿੱਚ ਇੱਕ ਪਿੰਡ ਪੈਂਦਾ ਜੀ ਅਮਰਗੜ੍ਹ। ਦੋ ਹਜ਼ਾਰ ਉੱਨੀ ਦੀ ਘਟਨਾ ਇਹ ਜਿਹੜੀ ਵਾਪਰੀ। ਸ਼ੁਰੂਆਤ ਹੁੰਦੀ ਆ ਜੀ ਜਸਵਿੰਦਰ ਸਿੰਘ ਤੇ ਅਮਨਦੀਪ ਕੌਰ ਪਤੀ ਪਤਨੀਆਂ, ਦੋਨਾਂ ਦਾ ਵਿਆਹ ਹੋਇਆ ਬੜੀ ਧੂਮ-ਧਾਮ ਦੇ ਨਾਲ ਤੇ ਬਹੁਤ ਖੁਸ਼ੀ ਦਾ ਮਾਹੌਲ ਸੀ ਪਰਿਵਾਰ ਦੇ ਵਿੱਚ ਜਦੋਂ ਵਿਆਹ ਹੋਇਆ। ਪਰ ਹੁਣ ਬਦਕਿਸਮਤੀ ਇੱਕ ਦੋਨਾਂ ਦੇ ਲਈ, ਵਿਆਹ ਨੂੰ ਚਾਰ ਸਾਲ ਹੋ ਚੁੱਕੇ ਪਰ ਇਹਨਾਂ ਦੇ ਘਰ ਕਿਸੇ ਔਲਾਦ ਨੇ ਜਨਮ ਨਹੀਂ ਲਿਆ, ਕਿਸੇ ਬੱਚੇ ਨੇ ਜਨਮ ਨਹੀਂ ਲਿਆ। ਜਿਹੜੀਆਂ ਪਿੰਡ ਦੀਆਂ ਬੁੜੀਆਂ ਸੀ ਉਹ ਅਮਨਦੀਪ ਕੌਰ ਨੂੰ ਬਾਂਝ ਬਾਂਝ ਕਹਿ ਕੇ ਤਾਨੇ ਵੀ ਮਾਰਨ ਲੱਗ ਗਈਆਂ ਸੀ ਕਿ ਇਹ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਬਹੁਤ ਪਰੇਸ਼ਾਨ ਸੀ ਅਮਨਦੀਪ ਕੌਰ ਇਹੋ ਜਿਹੇ ਤਾਨੇ ਮਿਹਣੇ ਸੁਣ ਕੇ, ਪਰ ਜਸਵਿੰਦਰ ਸਿੰਘ ਦਾ ਸੁਭਾਅ ਬਹੁਤ ਚੰਗਾ ਸੀ। ਉਹ ਅਕਸਰ ਉਹਨੂੰ ਹੌਸਲਾ ਦਿੰਦਾ ਸੀ ਕਿ ਤੂੰ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰ, ਪਰਮਾਤਮਾ ਆਪਣੀ ਜ਼ਰੂਰ ਸੁਣੂਗਾ, ਆਪਣੇ ਘਰ ਇੱਕ ਨਾ ਇੱਕ ਦਿਨ ਸੰਤਾਨ ਪੈਦਾ ਜ਼ਰੂਰ ਹੋਊਗੀ। ਬਹੁਤ ਚੰਗੇ ਸੁਭਾਅ ਦਾ ਮਾਲਕ ਸੀ ਜਸਵਿੰਦਰ ਸਿੰਘ। ਇਹ ਹੌਸਲੇ ਦੇ ਨਾਲ ਅਮਨਦੀਪ ਕੌਰ ਜਿਹੜੀ ਉਹ ਚੁੱਪ ਹੋ ਜਾਂਦੀ ਸੀ, ਸਬਰ ਦਾ ਘੁੱਟ ਭਰ ਲੈਂਦੀ ਸੀ। ਪਰ ਅੰਦਰੋਂ ਜਸਵਿੰਦਰ ਸਿੰਘ ਤੇ ਅਮਨਦੀਪ ਕੌਰ ਦੋਨੋਂ ਜਣੇ ਪਰੇਸ਼ਾਨ ਜ਼ਰੂਰ ਸੀ ਕਿ ਸਾਡੇ ਬੱਚਾ ਕਿਉਂ ਨਹੀਂ ਹੋ ਰਿਹਾ। ਬਹੁਤ ਉਹ ਡਾਕਟਰਾਂ ਦੇ ਕੋਲ ਜਾ ਚੁੱਕੇ ਸੀ, ਬਹੁਤ ਵੈਦਾਂ ਕੋਲੇ ਦੇਸੀ ਦਵਾਈਆਂ ਖਾ ਚੁੱਕੇ ਸੀ ਤੇ ਤਰ੍ਹਾਂ ਤਰ੍ਹਾਂ ਦੇ ਪਾਪੜ ਵੇਲਣੇ ਜਿਹਨੂੰ ਆਪਾਂ ਕਹਿੰਦੇ ਆ ਉਹ ਵੇਲ ਚੁੱਕੇ ਸੀਗੇ। ਹੁਣ ਜਿਹੜਾ ਜਸਵਿੰਦਰ ਸਿੰਘ ਆ ਜੀ, ਇਹ ਇੱਕ ਦਾਣਾ ਮੰਡੀ ਦੇ ਵਿੱਚ ਕੰਮ ਕਰਦਾ ਸੀ ਮਲੇਰਕੋਟਲੇ ਦੀ। ਉੱਥੇ ਇਹਦਾ ਮੇਲ ਹੁੰਦਾ ਜੀ ਇੱਕ ਮੁਹੰਮਦ ਬਾਜ ਨਾਮ ਦੇ ਬੰਦੇ ਦੇ ਨਾਲ। ਉਹਦੇ ਨਾਲ ਇਹਦੀ ਡੂੰਘੀ ਦੋਸਤੀ ਪੈ ਜਾਂਦੀ ਆ ਮੁਹੰਮਦ ਬਾਜ ਦੀ ਤੇ ਜਸਵਿੰਦਰ ਸਿੰਘ ਦੀ। ਇਹ ਆਪਣੀਆਂ ਕੁਝ ਘਰੇਲੂ ਗੱਲਾਂ ਵੀ ਉਹਦੇ ਨਾਲ ਕਰ ਲੈਂਦਾ ਸੀ ਤੇ ਹੌਲੀ-ਹੌਲੀ ਆਹ ਗੱਲ ਵੀ ਉਹਦੇ ਨਾਲ ਸਾਂਝੀ ਕਰ ਲੈਂਦਾ ਕਿ ਮੇਰੇ ਘਰੇ ਔਲਾਦ ਨਹੀਂ ਹੋ ਰਹੀ, ਚਾਰ ਸਾਲ ਤੋਂ ਉੱਤੇ ਸਾਡੇ ਵਿਆਹ ਨੂੰ ਹੋ ਚੁੱਕੇ ਆ। ਤਾਂ ਮੁਹੰਮਦ ਬਾਜ਼ ਇੱਕ ਗੱਲ ਕਹਿੰਦਾ ਕਿ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਮੈਂ ਤੈਨੂੰ ਇੱਕ ਤਰੀਕਾ ਦੱਸੂੰਗਾ ਵੀ ਸੌ ਪਰਸੈਂਟ ਤੁਹਾਡੇ ਘਰੇ ਔਲਾਦ ਹੋ ਜੂਗੀ। ਤਾਂ ਜਸਵਿੰਦਰ ਸਿੰਘ ਐਕਸਾਈਟਡ ਹੋ ਕੇ ਪੁੱਛਦਾ ਵੀ ਇਹੋ ਜਿਹਾ ਕਿਹੜਾ ਤਰੀਕਾ? ਤਾਂ ਉਹ ਕਿਸੇ ਪੀਰ ਬਾਰੇ ਦੱਸਦਾ ਵਾ ਜਿਹੜਾ ਬਾਜ ਸੀਗਾ ਵੀ ਇਹ ਫਲਾਣੇ ਪੀਰ ਦੀ ਦਰਗਾਹ ਦੇ ਉੱਤੇ ਤੁਸੀਂ ਗਿਆਰਾਂ ਵੀਰਵਾਰ ਜਾ ਕੇ ਮੱਥੇ ਟੇਕਣੇ ਆ ਤੇ ਤੁਹਾਡੇ ਘਰ ਪੱਕਾ ਸੰਤਾਨ ਹੋ ਜੂਗੀ। ਜਸਵਿੰਦਰ ਸਿੰਘ ਦੇ ਅੰਦਰ ਇੱਕ ਉਮੀਦ ਦੀ ਕਿਰਨ ਜਾਗਦੀ ਆ। ਉਸੇ ਦਿਨ ਘਰ ਆ ਕੇ ਅਮਨਦੀਪ ਕੌਰ ਦੇ ਨਾਲ ਗੱਲ ਕਰਦਾ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਮੇਰਾ ਦੋਸਤ ਮਿਲਿਆ ਬਾਜ, ਵੀ ਉਹਨੇ ਇੱਕ ਦਰਗਾਹ ਦੱਸੀ ਆ ਵੀ ਉੱਥੇ ਸਾਰਿਆਂ ਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ, ਵੀ ਕਿਉਂ ਨਾ ਆਪਾਂ ਵੀ ਇੱਕ ਵਾਰ ਕੋਸ਼ਿਸ਼ ਕਰਕੇ ਦੇਖੀਏ। ਤਾਂ ਅਮਨਦੀਪ ਕੌਰ ਵੀ ਹਾਮੀ ਭਰਦੀ ਆ ਕਿ ਹਾਂ ਜ਼ਰੂਰ ਆਪਾਂ ਉੱਥੇ ਜਾਵਾਂਗੇ। ਹੁਣ ਜਸਵਿੰਦਰ ਸਿੰਘ ਬਾਜ ਨੂੰ ਆਪਣੇ ਘਰ ਲੈ ਕੇ ਆਉਂਦਾ ਵਾ। ਜਦੋਂ ਬਾਜ ਘਰ ਆਉਂਦਾ, ਅਮਨਦੀਪ ਕੌਰ ਨੂੰ ਦੇਖਦਾ ਵਾ, ਜਸਵਿੰਦਰ ਦੀ ਘਰਵਾਲੀ ਨੂੰ ਦੇਖਦਾ ਤੇ ਉਹਦੇ ਤੇ ਲੱਟੂ ਹੋ ਜਾਂਦਾ। ਪੰਜਾਬੀ 'ਚ ਆਪਾਂ ਲੱਟੂ ਕਹਿੰਦੇ ਆ, ਤੁਸੀਂ ਕਹਿ ਲਓ ਮੋਹਿਤ ਹੋ ਜਾਂਦਾ, ਉਹਦੇ ਵੱਲ ਅਟਰੈਕਟ ਹੋ ਜਾਂਦਾ, ਮਤਲਬ ਉਹਨੂੰ ਚੰਗੀ ਲੱਗਦੀ, ਸੋਹਣੀ ਲੱਗਦੀ ਆ ਅਮਨਦੀਪ ਕੌਰ, ਉਹਦੀ ਨੀਤ ਡੋਲ ਜਾਂਦੀ ਆ।
ਹੁਣ ਜਸਵਿੰਦਰ ਸਿੰਘ ਤਾਂ ਇਹ ਸੋਚ ਕੇ ਲੈ ਕੇ ਆਇਆ ਸੀ ਵੀ ਇਹ ਨਾਲ ਜਾਊਗਾ ਕਿਸੇ ਦਿਨ ਸਾਡੇ, ਜਿਹੜਾ ਵੀ ਸਾਨੂੰ ਨਹੀਂ ਪਤਾ ਵੀ ਕਿੱਦਾਂ ਕੀ ਕਰਨਾ ਵਾ, ਕਿੱਥੇ ਜਾਣਾ ਵਾ, ਵੀ ਸਾਰਾ ਕੀ ਫਾਰਮੈਲਿਟੀ ਹੁੰਦੀ ਆ ਵੀ ਇਹ ਦੱਸ ਦੂਗਾ। ਇਸ ਇਰਾਦੇ ਦੇ ਨਾਲ ਘਰੇ ਲੈ ਕੇ ਆਇਆ ਸੀ ਕਿ ਉਸ ਦਿਨ ਉਹਨਾਂ ਨੇ ਪੀਰਾਂ ਦੀ ਜਗ੍ਹਾ ਤੇ ਪਹਿਲੇ ਦਿਨ ਜਾਣਾ ਸੀ, ਪਹਿਲੇ ਵੀਰਵਾਰ ਜਾਣਾ ਸੀ ਤੇ ਬਾਜ ਨੂੰ ਨਾਲ ਲੈ ਕੇ ਜਾਣਾ ਸੀ। ਉਹ ਜਾਂਦੇ ਵੀ ਨੇ ਉੱਥੇ, ਪਹਿਲੀ ਵਾਰ ਉਹ ਬਾਜ ਨੂੰ ਨਾਲ ਲੈ ਕੇ ਜਾਂਦੇ ਨੇ ਜੀ। ਫੇਰ ਜਿਹੜੇ ਬਾਕੀ ਵੀਰਵਾਰ ਸੀ ਉਹ ਆਪੇ ਜਾਣਾ ਸ਼ੁਰੂ ਕਰ ਦਿੰਦੇ ਨੇ ਤੇ ਹੁਣ ਜਿਹੜਾ ਬਾਜ ਦਾ ਘਰੇ ਆਣਾ ਜਾਣਾ ਉਹ ਆਮ ਹੋ ਗਿਆ ਸੀ। ਹੁਣ ਦੋਸਤੀ ਇੰਨੀ ਡੂੰਘੀ ਹੋ ਗਈ ਸੀ ਉਹਨਾਂ ਦੀ ਕਿ ਉਹ ਆਮ ਹੀ ਇਹਨਾਂ ਦੇ ਘਰ ਆ ਜਾਂਦਾ ਸੀ ਜਸਵਿੰਦਰ ਸਿੰਘ ਦੇ। ਇੱਕ ਵਾਰ ਜਦੋਂ ਘਰੇ ਆਇਆ ਹੋਇਆ ਬਾਜ ਤਾਂ ਅਮਨਦੀਪ ਕੌਰ ਜਦੋਂ ਚਾਹ ਪਾਣੀ ਲੈ ਕੇ ਆਉਂਦੀ ਆ ਤਾਂ ਉਹਨੂੰ ਛੇੜਦਾ ਵਾ ਮਜ਼ਾਕ ਦੇ ਵਿੱਚ ਕਿ ਭਾਬੀ ਤੇਰੀ ਮੁਰਾਦ ਹੁਣ ਪੂਰੀ ਹੋ ਜਾਣੀ ਆ, ਵੀ ਇੰਨਾ ਮੈਨੂੰ ਯਕੀਨ ਆ, ਪਰ ਮੈਨੂੰ ਤੂੰ ਬਦਲੇ ਦੇ ਵਿੱਚ ਕੀ ਦੇਂਗੀ, ਵੀ ਮੈਂ ਵੀ ਕੋਈ ਤੋਹਫਾ ਲਊਂਗਾ ਜੇ ਤੇਰੀ ਮੁਰਾਦ ਪੂਰੀ ਹੁੰਦੀ ਆ। ਤਾਂ ਅੱਗੇ ਅਮਨਦੀਪ ਕੌਰ ਹੱਸ ਕੇ ਕਹਿੰਦੀ ਆ ਕਿ ਕੋਈ ਗੱਲ ਨਹੀਂ, ਵੀ ਜੋ ਤੁਸੀਂ ਕਹੋਗੇ ਮੈਂ ਉਹ ਤੋਹਫਾ ਤੁਹਾਨੂੰ ਦੇ ਦੂੰਗੀ ਵੀ ਜੇ ਮੇਰੀ ਮੁਰਾਦ ਪੂਰੀ ਹੋਈ। ਐਦਾਂ ਕਰਕੇ ਜੀ ਗਿਆਰਾਂ ਵੀਰਵਾਰ ਇਹਨਾਂ ਦੇ ਪੂਰੇ ਹੋ ਜਾਂਦੇ ਨੇ ਤੇ ਕਹਿ ਲਓ ਰੱਬ ਨੇ ਸੁਣ ਲਈ ਜਾਂ ਉੱਥੋਂ ਕੋਈ ਇਹਨਾਂ ਦੇ ਯਕੀਨ ਨੇ ਇਹੋ ਜਿਹੀ ਕਿਰਪਾ ਕੀਤੀ ਕਿ ਇਹਨਾਂ ਦੇ ਘਰ ਅਮਨਦੀਪ ਕੌਰ ਤੇ ਜਸਵਿੰਦਰ ਸਿੰਘ ਦੇ ਘਰ ਜੁੜਵਾ ਬੱਚਿਆਂ ਦਾ ਜਨਮ ਹੋ ਜਾਂਦਾ ਜੀ। ਕੁਝ ਦੇਰ ਬਾਅਦ ਹੀ ਇੱਕ ਮੁੰਡਾ ਤੇ ਇੱਕ ਕੁੜੀ। ਇੰਨੇ ਕੁ ਜ਼ਿਆਦਾ ਦੋਨੋਂ ਖੁਸ਼, ਇਹਨਾਂ ਦਾ ਚਾਅ ਨਹੀਂ ਸੀ ਚੱਕਿਆ ਜਾ ਰਿਹਾ। ਹੁਣ ਜਿਹੜੀ ਅਮਨਦੀਪ ਕੌਰ ਆ ਪਿੰਡ ਦੇ ਵਿੱਚ ਦਿਖਾਉਂਦੀ ਫਿਰਦੀ ਸੀ ਕਿ ਮੈਂ ਬਾਂਝ ਨਹੀਂ ਆ, ਮੈਂ ਦੇਖੋ ਬੱਚਿਆਂ ਨੂੰ ਜਨਮ ਦਿੱਤਾ, ਇੱਕ ਬੱਚੇ ਨੂੰ ਨਹੀਂ ਮੈਂ ਦੋ ਬੱਚਿਆਂ ਨੂੰ ਜਨਮ ਦਿੱਤਾ ਇਕੱਠਿਆਂ ਨੂੰ, ਵੀ ਸਾਰੇ ਲੋਕਾਂ ਦੇ ਮੈਂ ਉਲਾਂਭੇ ਲਾਤੇ, ਬਹੁਤ ਖੁਸ਼ ਸੀ। ਤੇ ਹੁਣ ਸਭ ਤੋਂ ਜਿਹੜਾ ਜ਼ਿਆਦਾ ਕ੍ਰੈਡਿਟ ਕ੍ਰੈਡਿਟ ਮਿਲ ਰਿਹਾ ਸੀਗਾ ਉਹ ਮਿਲ ਰਿਹਾ ਸੀ ਬਾਜ ਨੂੰ। ਜਸਵਿੰਦਰ ਸਿੰਘ ਦੇ ਦਿਲ ਦੇ ਵਿੱਚ ਵੀ ਬਹੁਤ ਇੱਜ਼ਤ ਵੱਧ ਗਈ ਬਾਜ ਲਈ ਤੇ ਅਮਨਦੀਪ ਕੌਰ ਦੇ ਦਿਲ ਦੇ ਵਿੱਚ ਵੀ ਬਹੁਤ ਇੱਜ਼ਤ ਵੱਧ ਗਈ। ਹੁਣ ਹੋਰ ਵੀ ਜ਼ਿਆਦਾ ਉਹ ਬਾਜ ਨੂੰ ਆਪਣੇ ਘਰੇ ਬੁਲਾਉਂਦੇ ਸੀ, ਕਦੇ ਉਹਨੂੰ ਰੋਟੀ ਖਵਾਉਣੀ, ਹੋਰ ਕਿਸੇ ਤਰ੍ਹਾਂ ਉਹਦੀ ਸੇਵਾ ਕਰਨੀ। ਕਾਫੀ ਸਮਾਂ ਜਿਹੜਾ ਹੁਣ ਬਾਜ ਇਹਨਾਂ ਦੇ ਘਰ ਬਤੀਤ ਕਰਨ ਲੱਗ ਗਿਆ ਸੀ। ਇੱਕ ਵਾਰ ਕੀ ਹੁੰਦਾ ਕਿ ਜਿਹੜਾ ਜਸਵਿੰਦਰ ਸਿੰਘ ਆ ਉਹ ਘਰ ਨਹੀਂ ਸੀਗਾ ਤੇ ਬਾਜ ਪਿੱਛੋਂ ਆਉਂਦਾ ਵਾ, ਅਮਨਦੀਪ ਕੌਰ ਦੇ ਬੱਚੇ ਘਰੇ ਸੀਗੇ ਤੇ ਜਦੋਂ ਉਹ ਚਾਹ ਪਾਣੀ ਮੂਹਰੇ ਰੱਖਦੀ ਆ ਤਾਂ ਫੇਰ ਉਹਨੂੰ ਛੇੜਦਾ ਵਾ ਬਾਜ, ਕਹਿੰਦਾ ਕਿ ਭਾਬੀ ਵੀ ਤੇਰੀ ਤਾਂ ਹੁਣ ਇੱਛਾ ਪੂਰੀ ਹੋ ਗਈ। ਕਹਿੰਦੀ ਹਾਂਜੀ ਵੀ ਹਾਂ ਮੈਂ ਬਹੁਤ ਖੁਸ਼ ਹਾਂ ਤੇ ਤੁਹਾਡੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ, ਵੀ ਮੈਂ ਕੋਈ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਕਿ ਤੁਹਾਡੇ ਕਹੇ ਤੇ ਅਸੀਂ ਇਹ ਸਾਰਾ ਕੁਝ ਕੀਤਾ ਤੇ ਸਾਡੀ ਇੱਛਾ ਪੂਰੀ ਹੋਈ ਆ। ਉਹ ਕਹਿੰਦਾ ਵੀ ਉਹ ਤਾਂ ਠੀਕ ਆ, ਵੀ ਚੱਲ ਰੱਬ ਨੇ ਕਿਰਪਾ ਕੀਤੀ ਆ, ਪੀਰਾਂ ਦੀ ਕਿਰਪਾ ਹੋਈ ਆ, ਵੀ ਪਰ ਤੂੰ ਇੱਕ ਵਾਅਦਾ ਕੀਤਾ ਸੀ ਕਿ ਜੇ ਤੇਰੀ ਇਹ ਇੱਛਾ ਪੂਰੀ ਹੁੰਦੀ ਆ ਤਾਂ ਤੂੰ ਮੈਨੂੰ ਤੋਹਫਾ ਦੇਵੇਂਗੀ। ਤਾਂ ਅੱਗਿਓਂ ਅਮਨਦੀਪ ਕੌਰ ਕਹਿੰਦੀ ਆ ਹਾਂਜੀ ਮੈਨੂੰ ਯਾਦ ਆ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਜੋ ਤੁਸੀਂ ਕਹੋਗੇ ਮੈਂ ਉਹ ਤੁਹਾਨੂੰ ਦੇਣ ਦੇ ਲਈ ਤਿਆਰ ਆ, ਵੀ ਅੱਜ ਤੁਸੀਂ ਦੱਸ ਦਿਓ ਵੀ ਤੁਹਾਨੂੰ ਕੀ ਚਾਹੀਦਾ ਵਾ। ਤਾਂ ਬਾਜ ਅੱਗਿਓਂ ਸਿੱਧਾ ਕਹਿੰਦਾ ਕਿ ਭਾਬੀ ਮੈਨੂੰ ਤੂੰ ਚਾਹੀਦੀ ਆ।
ਪਹਿਲਾਂ ਤਾਂ ਜਦੋਂ ਅਮਨਦੀਪ ਕੌਰ ਇਹ ਗੱਲ ਸੁਣਦੀ ਆ ਤਾਂ ਗੁੱਸੇ ਦੇ ਵਿੱਚ ਲਾਲ ਪੀਲੀ ਹੋ ਜਾਂਦੀ ਆ। ਉਹਨੂੰ ਕਹਿੰਦੀ ਆ ਵੀ ਤੈਨੂੰ ਪਤਾ ਵੀ ਆ ਤੂੰ ਕੀ ਕਹਿ ਰਿਹਾ ਵਾ? ਤਾਂ ਬਾਜ ਕਹਿੰਦਾ, ਮੈਨੂੰ ਬਿਲਕੁਲ ਪਤਾ, ਪੂਰੇ ਹੋਸ਼ ਦੇ ਵਿੱਚ ਗੱਲ ਕਰ ਰਿਹਾ। ਜਿੱਦਣ ਦਾ ਮੈਂ ਤੈਨੂੰ ਦੇਖਿਆ ਵਾ, ਮੈਂ ਪਾਗਲ ਹੋ ਚੁੱਕਿਆ ਵਾਂ ਤੇਰਾ ਹੁਸਨ ਦੇਖ ਕੇ, ਵੀ ਮੈਨੂੰ ਸਿਰਫ ਤੂੰ ਚਾਹੀਦੀ ਆ, ਹੋਰ ਮੈਨੂੰ ਕੋਈ ਤੋਹਫਾ ਨਹੀਂ ਚਾਹੀਦਾ। ਅਮਨਦੀਪ ਕੌਰ ਥੋੜ੍ਹੀ ਦੇਰ ਬਾਅਦ ਸੋਚ ਵਿਚਾਰ ਕੇ ਇਹ ਕਹਿੰਦੀ ਆ ਕਿ ਕੋਈ ਗੱਲ ਨਹੀਂ, ਫਿਰ ਤੂੰ ਸਬਰ ਰੱਖ, ਤੇਰੀ ਇੱਛਾ ਇੱਕ ਨਾ ਇੱਕ ਦਿਨ ਮੈਂ ਪੂਰੀ ਕਰ ਦੂੰਗੀ। ਮਤਲਬ ਕਿ ਉਹਦੇ ਵੱਲੋਂ ਗ੍ਰੀਨ ਲਾਈਟ ਬਾਜ ਨੂੰ ਮਿਲ ਜਾਂਦੀ ਆ ਅਮਨਦੀਪ ਕੌਰ ਦੇ ਵੱਲੋਂ, ਕਿਉਂਕਿ ਬਾਜ ਦੇਖਣ ਨੂੰ ਹੱਟਾ ਕੱਟਾ ਸੀ, ਉੱਤੋਂ ਉਹਨੇ ਐਡਾ ਵੱਡਾ ਉਹਦਾ ਕੰਮ ਕੀਤਾ ਤੇ ਅਮਨ ਇੰਨੀ ਜ਼ਿਆਦਾ ਇੰਪ੍ਰੈਸ ਸੀਗੀ ਉਹਦੇ ਕੋਲੋਂ ਕਿ ਉਹ ਨਾ ਨਹੀਂ ਕਰ ਪਾਈ। ਉਹਨੇ ਇਹ ਨਹੀਂ ਸੋਚਿਆ ਕਿ ਹੁਣ ਬੱਚਿਆਂ ਦੀ ਮਾਂ ਵਾ ਤੇ ਜਸਵਿੰਦਰ ਸਿੰਘ ਇੰਨਾ ਭਲਾ ਮਾਨਸ ਬੰਦਾ ਉਹਦਾ ਘਰ ਵਾਲਾ ਵਾ, ਵੀ ਉਹ ਉਹਨਾਂ ਨੂੰ ਧੋਖਾ ਕਿਵੇਂ ਦੇ ਸਕਦੀ ਆ। ਉਦੋਂ ਬਾਜ ਉੱਥੋਂ ਚਲਿਆ ਜਾਂਦਾ ਵਾ ਤੇ ਹੁਣ ਮੌਕੇ ਦੀ ਉਡੀਕ ਕਰ ਰਿਹਾ ਸੀ ਕਿ ਕਦੋਂ ਉਹ ਦਿਨ ਆਊਗਾ ਜਿੱਦਣ ਉਹਦਾ ਇਹ ਸੁਪਨਾ, ਉਹਦੀ ਇਹ ਇੱਛਾ ਪੂਰੀ ਹੋਊਗੀ ਅਮਨਦੀਪ ਕੌਰ ਨੂੰ ਆਪਣਾ ਬਣਾਉਣ ਵਾਲੀ। ਇੱਕ ਦਿਨ ਆ ਜਾਂਦਾ ਜੀ ਕਿ ਜਿਹੜਾ ਜਸਵਿੰਦਰ ਸਿੰਘ ਆ ਉਹ ਕਬੂਤਰਬਾਜ਼ੀ ਦੇ ਕਿਸੇ ਮੁਕਾਬਲੇ ਦੇ ਵਿੱਚ ਗਿਆ ਹੁੰਦਾ ਵਾ। ਕਾਫੀ ਦੇਰ ਤੱਕ ਉਹਨੇ ਘਰ ਨਹੀਂ ਸੀ ਆਉਣਾ, ਕਹਿ ਕੇ ਗਿਆ ਸੀ। ਭਾਵੇਂ ਉਹਨੂੰ ਪਤਾ ਵੀ ਸੀ ਕਿ ਬਾਜ ਉਹਦੀ ਗੈਰ ਹਾਜ਼ਰੀ ਦੇ ਵਿੱਚ ਆਉਂਦਾ, ਪਰ ਉਹਨੇ ਇੰਨਾ ਕੁ ਜ਼ਿਆਦਾ ਯਕੀਨ ਜਿੱਤਿਆ ਹੋਇਆ ਸੀ ਬਾਜ ਨੇ ਕਿ ਉਹ ਉਹਨੂੰ ਗਲਤ ਨਹੀਂ ਸੀ ਸਮਝਦਾ, ਕੋਈ ਸ਼ੱਕ ਉਹਦੇ ਤੇ ਨਹੀਂ ਸੀ ਕਰਦਾ ਉਹ। ਉਸ ਦਿਨ ਅਮਨ ਆਪ ਬਾਜ ਨੂੰ ਬੁਲਾਉਂਦੀ ਆ ਤੇ ਬੁਲਾ ਕੇ ਉਹਦੇ ਨਾਲ ਸਾਰਾ ਕੁਝ ਉਹ ਕਰਦੀ ਆ ਜਿਹੜਾ ਨਹੀਂ ਸੀ ਕਰਨਾ ਚਾਹੀਦਾ, ਉਹਦੇ ਨਾਲ ਸਰੀਰਕ ਸੰਬੰਧ ਉਹ ਬਣਾਉਂਦੀ ਆ ਤੇ ਉਹਨੂੰ ਪੁੱਛਦੀ ਆ ਵੀ ਹੁਣ ਤੂੰ ਖੁਸ਼ ਆ, ਵੀ ਤੇਰੇ ਕਹਿਣ ਤੇ ਸਾਡੀ ਇੱਛਾ ਪੂਰੀ ਹੋਈ, ਹੁਣ ਮੈਂ ਤੇਰੀ ਇੱਛਾ ਵੀ ਪੂਰੀ ਕਰਤੀ। ਤੇ ਦੋਨੋਂ ਇਹ ਜਿਹੜਾ ਪਿਆਰ ਕਰਨ ਲੱਗ ਜਾਂਦੇ ਆ ਤੇ ਇਹ ਸਿਲਸਿਲਾ ਕਈ ਵਾਰ ਚੱਲਦਾ। ਹੁਣ ਸੰਬੰਧ ਬਣਾਉਣ ਵਾਲਾ ਇੱਕ ਵਾਰ ਨਹੀਂ, ਕਈ ਵਾਰ ਇਹਨਾਂ ਨੇ ਸੰਬੰਧ ਬਣਾਏ। ਜਦੋਂ ਵੀ ਜਸਵਿੰਦਰ ਸਿੰਘ ਘਰ ਨਹੀਂ ਸੀ ਹੁੰਦਾ ਤਾਂ ਹੁਣ ਬਾਜ ਅਕਸਰ ਉਦੋਂ ਹੀ ਘਰ ਆਉਂਦਾ ਸੀ। ਬੱਚੇ ਛੋਟੇ ਸੀ, ਉਹਨਾਂ ਨੂੰ ਕੁਝ ਪਤਾ ਨਹੀਂ ਸੀ। ਇੱਦਾਂ ਚੱਲਦਾ ਰਿਹਾ ਜੀ। ਤਾਂ ਇੱਕ ਜਿਹੜਾ ਦਿਨ ਆਉਂਦਾ ਪੰਦਰਾਂ ਮਾਰਚ ਦੋ ਹਜ਼ਾਰ ਉੱਨੀ ਦਾ, ਮਲੇਰਕੋਟਲੇ ਦਾ ਜਿਹੜਾ ਪਿੰਡ ਮੈਂ ਦੱਸਿਆ ਅਮਰਗੜ੍ਹ, ਉਹਦੇ ਕੋਲ ਇੱਕ ਨਾਲਾ ਪੈਂਦਾ, ਉੱਥੇ ਇੱਕ ਬੋਰੀ ਬੰਦ ਪਈ ਮਿਲਦੀ ਆ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਉਸ ਬੋਰੀ ਨੂੰ ਦੇਖ ਕੇ, ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਉਸ ਬੋਰੀ ਦੇ ਵਿੱਚੋਂ ਇੱਕ ਲਾਸ਼ ਨਿਕਲਦੀ ਆ। ਉਸ ਲਾਸ਼ ਨੂੰ ਜਦੋਂ ਫਰੋਲਿਆ ਜਾਂਦਾ ਵਾ, ਕੋਈ ਵੀ ਉਹਦਾ ਜਿਹੜਾ ਪਛਾਣ ਪੱਤਰ ਉਹ ਜੇਬ ਦੇ ਵਿੱਚੋਂ ਕਿਤੋਂ ਵੀ ਨਹੀਂ ਮਿਲਦਾ, ਨਹੀਂ ਪਤਾ ਲੱਗ ਪਾ ਰਿਹਾ ਪੁਲਿਸ ਨੂੰ ਕਿ ਆਖਿਰ ਇਹ ਬੰਦਾ ਕੌਣ ਆ। ਤਾਂ ਪੁਲਿਸ ਜਿਹੜਾ ਤਰੀਕਾ ਅਪਣਾਉਂਦੀ ਹੁੰਦੀ ਆ, ਉਸ ਲਾਸ਼ ਦੀ ਫੋਟੋ ਖਿੱਚਦੀ ਆ। ਜਿੰਨੇ ਉਹਨਾਂ ਦੇ ਗਰੁੱਪ ਸੀ ਤੇ ਆਲੇ ਦੁਆਲੇ ਦੇ ਜਿੰਨੇ ਥਾਣੇ ਆ, ਸਾਰਿਆਂ ਦੇ ਵਿੱਚ ਉਹ ਫੋਟੋ ਆ ਜਿਹੜੀ ਉਹ ਪਾਈ ਜਾਂਦੀ ਆ।
ਤਾਂ ਕਿਸੇ ਵੱਲੋਂ ਉਸ ਫੋਟੋ ਦੀ ਸ਼ਨਾਖਤ ਕਰਕੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਫਲਾਣੇ ਪਿੰਡ ਦਾ ਇਹ ਬੰਦਾ ਵਾ ਤੇ ਉਹਦੇ ਪਰਿਵਾਰ ਬਾਰੇ ਦੱਸਿਆ ਜਾਂਦਾ। ਪੁਲਿਸ ਪਹੁੰਚਦੀ ਆ ਉਹਦੇ ਘਰੇ, ਅਮਨਦੀਪ ਕੌਰ ਜਿਹੜੀ ਉਹਦੀ ਘਰਵਾਲੀ ਆ ਉਹਨੂੰ ਪੁੱਛ ਪੜਤਾਲ ਕਰਦੀ ਆ ਤੇ ਸ਼ਨਾਖਤ ਦੇ ਲਈ ਉਹਨੂੰ ਲੈ ਕੇ ਜਾਂਦੀ ਆ ਕਿ ਉਹ ਡੈੱਡ ਬੋਡੀ ਦੀ ਸ਼ਨਾਖਤ ਕਰੇ। ਜਦੋਂ ਉਹ ਸ਼ਨਾਖਤ ਕਰਦੀ ਆ ਤਾਂ ਉਹ ਬਾਡੀ ਕਿਸੇ ਹੋਰ ਦੀ ਨਹੀਂ, ਉਹਦੇ ਘਰ ਵਾਲੇ ਜਸਵਿੰਦਰ ਸਿੰਘ ਦੀ ਸੀ। ਤੇ ਜਿਹੜੀ ਅਮਨਦੀਪ ਕੌਰ ਆ ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਹੁਣ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਆ। ਉਹ ਆਂਢ ਗੁਆਂਢ ਤੋਂ ਪੁੱਛਦੀ ਆ ਵੀ ਇਹ ਸਾਰਾ ਕੁਝ ਵੀ ਕਿਵੇਂ ਇਹਨਾਂ ਦੇ ਘਰ ਦਾ ਮਾਹੌਲ ਸੀ। ਆਂਢ ਗੁਆਂਢ ਨੂੰ ਹੁਣ ਇਹ ਪਤਾ ਸੀ ਵੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੁੰਦਾ ਸੀਗਾ ਕੁਝ ਦਿਨਾਂ ਤੋਂ, ਤੇ ਇਹਨਾਂ ਦੇ ਘਰ ਦੇ ਵਿੱਚ ਇੱਕ ਬੰਦਾ ਜਿਹੜਾ ਬਾਜ ਉਹ ਅਕਸਰ ਆਇਆ ਕਰਦਾ ਸੀ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਉਹ ਸ਼ੱਕ ਦੇ ਆਧਾਰ ਤੇ ਅਮਨ ਨੂੰ ਵੀ ਚੱਕਦੀ ਆ ਤੇ ਬਾਜ ਨੂੰ ਵੀ ਫੜਦੀ ਆ। ਦੋਨੋਂ ਜਣੇ ਜਦੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਜਾਂਦੇ ਨੇ ਤਾਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਦੱਸ ਦਿਓ ਤੁਹਾਡਾ ਕੀ ਲਿੰਕ ਆ ਇਸ ਕਤਲ ਦੇ ਨਾਲ। ਤਾਂ ਜਿਹੜੇ ਦੋਨੋਂ ਜਣੇ ਟੁੱਟ ਜਾਂਦੇ ਨੇ, ਬਾਜ ਤੇ ਅਮਨਦੀਪ ਸਾਰੀ ਗੱਲ ਦੱਸਦੇ ਨੇ ਕਿ ਇੱਦਾਂ ਇੱਦਾਂ ਕਰਕੇ ਸਾਡੇ ਵਿੱਚ ਨਜਾਇਜ਼ ਸੰਬੰਧ ਬਣ ਗਏ, ਸਾਨੂੰ ਨਹੀਂ ਸੀ ਪਤਾ ਕਿ ਜਸਵਿੰਦਰ ਸਿੰਘ ਨੂੰ ਇੰਨੀ ਜਲਦੀ ਪਤਾ ਲੱਗ ਜੂਗਾ। ਇੱਕ ਵਾਰੀ ਅਸੀਂ ਸੰਬੰਧ ਬਣਾ ਰਹੇ ਸੀ ਤਾਂ ਜਸਵਿੰਦਰ ਸਿੰਘ ਨੇ ਸਾਨੂੰ ਰੰਗੇ ਹੱਥੀਂ ਫੜ ਲਿਆ, ਬਹੁਤ ਜ਼ਿਆਦਾ ਉਹਨੇ ਮੈਨੂੰ ਮਾਰਿਆ ਕੁੱਟਿਆ ਤੇ ਬਾਜ ਦੇ ਨਾਲ ਵੀ ਉਹਨੇ ਬਹੁਤ ਜ਼ਿਆਦਾ ਝਗੜਾ ਕੀਤਾ ਸੀ। ਉਸ ਤੋਂ ਬਾਅਦ ਅਕਸਰ ਹੀ ਇਹ ਮੇਰੇ ਨਾਲ ਮਾਰ ਕੁੱਟ ਕਰਦਾ ਸੀਗਾ, ਮੈਨੂੰ ਤੰਗ ਪਰੇਸ਼ਾਨ ਕਰਦਾ ਸੀ। ਮੈਂ ਅੱਕ ਕੇ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਪਰਿਵਾਰ ਦੇ ਵਿੱਚ ਰਹਿਣ ਚਲੀ ਗਈ ਸੀਗੀ ਤੇ ਇਸ ਤੋਂ ਬਾਅਦ ਮੈਨੂੰ ਇਹ ਹੁਣ ਅਹਿਸਾਸ ਹੋਣ ਲੱਗ ਗਿਆ ਕਿ ਮੈਂ ਬਾਜ ਤੋਂ ਬਿਨਾਂ ਨਹੀਂ ਰਹਿ ਪਾ ਰਹਿ ਪਾਊਂਗੀ, ਜਸਵਿੰਦਰ ਸਿੰਘ ਤੋਂ ਬਿਨਾਂ ਮੈਂ ਰਹਿ ਲੂੰਗੀ। ਤੇ ਮੈਂ ਹੀ ਬਾਜ ਨੂੰ ਇਹ ਕਿਹਾ ਸੀ ਕਿ ਇਸ ਬੰਦੇ ਨੂੰ ਆਪਾਂ ਨੂੰ ਰਾਹ ਦੇ ਵਿੱਚੋਂ ਹਟਾਉਣਾ ਪੈਣਾ। ਜੋ ਅਕਸਰ ਆਪਾਂ ਜਿਹੜੀਆਂ ਕ੍ਰਾਈਮ ਸਟੋਰੀਜ਼ ਇਹ ਕਰਦੇ ਆ, ਇਹਦੇ ਵਿੱਚ ਹਮੇਸ਼ਾ ਅੰਜਾਮ ਜਿਹੜੇ ਇੱਥੇ ਆ ਕੇ ਹੀ ਹੁੰਦੇ ਨੇ, ਇਹੋ ਜਿਹਾ ਹੀ ਐਂਡ ਹੁੰਦਾ ਹਰੇਕ ਕ੍ਰਾਈਮ ਸਟੋਰੀ ਦਾ। ਸੋ ਇਹਦਾ ਵੀ ਇਹੋ ਜਿਹਾ ਐਂਡ ਆ। ਉਹ ਉਹਨੂੰ ਮਾਰਨ ਦੀ ਸਲਾਹ ਬਣਾਉਂਦੇ ਨੇ ਤੇ ਜਿਹੜੀ ਅਮਨਦੀਪ ਕੌਰ ਆ ਉਹ ਵਾਪਸ ਆਪਣੇ ਜਸਵਿੰਦਰ ਸਿੰਘ ਦੇ ਘਰ ਵਿੱਚ ਆ ਕੇ ਰਹਿਣ ਲੱਗ ਜਾਂਦੀ ਆ, ਕਿਉਂਕਿ ਉਹਨੂੰ ਮਾਰਨਾ ਚਾਹੁੰਦੀ ਸੀ। ਉਹਦੇ ਖਾਣੇ ਦੇ ਵਿੱਚ ਇੱਕ ਰਾਤ ਨੂੰ ਉਹ ਨਸ਼ੇ ਦੀ ਜਿਹੜੀ ਦਵਾਈ ਮਿਲਾਉਂਦੀ ਆ। ਜਦੋਂ ਰਾਤ ਨੂੰ ਉਹ ਕੂਕ ਸੋ ਜਾਂਦਾ ਤਾਂ ਬਾਜ ਨੂੰ ਫੋਨ ਕਰਦੀ ਆ। ਬਾਜ ਆ ਕੇ ਤੇਜ਼ ਧਾਰ ਹਥਿਆਰ ਦੇ ਨਾਲ ਉਹਦੇ ਤੇ ਵਾਰ ਕਰਦਾ ਵਾ ਤੇ ਉਹਨੂੰ ਜਾਨੋਂ ਮਾਰ ਦਿੰਦਾ ਵਾ। ਉਸ ਤੋਂ ਬਾਅਦ ਉਹਦੀ ਜਿਹੜੀ ਬੋਰੀ ਆ, ਉਸ ਤੋਂ ਬਾਅਦ ਸੌਰੀ ਜਿਹੜੀ ਉਹਦੀ ਲਾਸ਼ ਆ ਉਹ ਬੋਰੀ ਦੇ ਵਿੱਚ ਪਾ ਦਿੱਤੀ ਜਾਂਦੀ ਆ। ਤੇ ਸਵੇਰੇ ਤਿੰਨ ਚਾਰ ਵਜੇ ਜਦੋਂ ਬਿਲਕੁਲ ਸੁੰਨ ਸੁੰਨਮਸਾਨ ਉਹ ਇਲਾਕਾ ਹੁੰਦਾ ਵਾ ਨਾਲ ਜਿੱਥੇ ਉਹ ਨਾਲੇ ਤੇ ਲਾਸ਼ ਉਹਨੇ ਸੁੱਟੀ ਸੀ, ਉੱਥੇ ਜਾਂਦਾ ਵਾ ਤੇ ਉਹ ਬੋਰੀ 'ਚ ਪਾ ਕੇ ਲਾਸ਼ ਨੂੰ ਸੁੱਟ ਆਉਂਦਾ ਵਾ। ਸੋ ਇਸ ਤਰੀਕੇ ਦੇ ਨਾਲ ਇਹਨਾਂ ਦੋਨਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ ਸੀ ਤੇ ਅਮਨਦੀਪ ਕੌਰ ਜਿਹੜਾ ਉਹ ਰੋਣ ਵਾਲਾ ਸਾਰਾ ਕਰ ਰਹੀ ਸੀ ਉਹ ਸਿਰਫ ਉਹਦੇ ਡਰਾਮੇ ਸੀਗੇ। ਸੋ ਪੁਲਿਸ ਨੇ ਦੋਨਾਂ ਨੂੰ ਹਿਰਾਸਤ ਦੇ ਵਿੱਚ ਲਿਆਈ ਹੋਇਆ ਸੀ ਤੇ ਜੇਲ੍ਹ ਦੇ ਵਿੱਚ ਭੇਜਿਆ। ਬਾਅਦ ਦੇ ਵਿੱਚ ਬਣਦੀ ਕਾਰਵਾਈ ਦੋਨਾਂ ਦੇ ਉੱਤੇ ਕੀਤੀ ਗਈ।
ਸੋ ਦੇਖੋ ਦੋਸਤੋ, ਕਿਵੇਂ ਇੱਕ ਹੱਸਦਾ ਵਸਦਾ ਪਰਿਵਾਰ ਇੱਕ ਔਰਤ ਨੇ ਫੇਰ ਤਬਾਹ ਕੀਤਾ, ਇੱਕ ਗੈਰ ਮਰਦ ਦੇ ਨਾਲ ਸੰਬੰਧ ਬਣਾਉਣ ਦੇ ਚੱਕਰ ਦੇ ਵਿੱਚ ਆਪਣੇ ਜਿਹੜੇ ਬੱਚੇ ਉਹਨੂੰ ਇੰਨੀਆਂ ਮੰਨਤਾਂ ਮੰਗਣ ਤੋਂ ਬਾਅਦ ਮਿਲੇ, ਉਹਨਾਂ ਦੀ ਜ਼ਿੰਦਗੀ ਹੁਣ ਰੋਲ ਕੇ ਰੱਖਤੀ। ਪਿਓ ਵੀ ਖੋਹ ਲਿਆ ਤੇ ਆਪ ਹੁਣ ਜੇਲ੍ਹ ਦੀ ਹਵਾ ਖਾਊਗੀ ਤੇ ਬੱਚੇ ਕਿੱਥੇ ਜਾਣਗੇ? ਇਹ ਕਿਉਂ ਨਹੀਂ ਲੋਕ ਸੋਚਦੇ? ਇਹ ਮੈਂ ਕਈ ਵਾਰ ਇਹ ਸਾਰਾ ਕੁਝ ਸੋਚ ਸੋਚ ਕੇ ਬਹੁਤ ਉਦਾਸੀ ਜਿਹੀ ਵੀ ਫੈਲਦੀ ਆ ਵੀ ਇਹੋ ਜਿਹਾ ਕੁਝ ਸਮਾਜ ਦੇ ਵਿੱਚ ਕਿਉਂ ਹੋ ਰਿਹਾ ਵਾ, ਕੀ ਲੋੜ ਪੈਂਦੀ ਆ ਲੋਕਾਂ ਨੂੰ ਇਹ ਸਾਰਾ ਕੁਝ ਕਰਨ ਦੀ। ਧੰਨਵਾਦ ਜੀ, ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ ਇਸ ਵੀਡੀਓ ਦੇ ਬਾਰੇ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦਾ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।